ਸਾਖੀ ਚਰਪਟ yogi ਦੀ ਜਦੋਂ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਬਾਰਟ ਚੀਲਾ ਗੁਰਦਾਸਪੁਰ ਵਿੱਚ ਆਏ ਤਾਂ ਇੱਥੇ ਚਰਪਟ ਨਾਂ yogi ਰਹਿੰਦਾ ਸੀ ਉਹ ਭਗਵਾਨ ਸ਼੍ਰੀ ਚੰਦਰ ਜੀ ਦੇ ਨਾਮ ਤੋਂ ਤੇ ਸ਼ਕਤੀ ਤੋਂ ਚੰਗੀ ਤਰ੍ਹਾਂ ਜਾਣੂ ਸੀ ਉਸ ਨੇ ਬਗੀਚੀ ਵਿੱਚੋਂ ਆਪਣੇ ਚੇਲੇ ਦੇ ਹੱਥ ਇੱਕ ਅੰਬ ਪ੍ਰਸ਼ਾਦ ਦੇ ਤੌਰ ਤੇ ਭੇਜਿਆ ਬਾਬਾ ਜੀ ਨੇ ਹੱਸ ਕੇ ਕਿਹਾ ਧਰਮਚੰਦ ਕਮਲਿਆ ਜੀ ਤੇ ਮੈਂ ਅਸੀਂ ਸਾਰੇ ਤਿੰਨ ਆਦਮੀ ਹਾਂ ਇੱਕ ਆਂਬ ਕਿਸ ਤਰ੍ਹਾਂ ਵੰਡੀਏ ਜੇ ਤਿੰਨ ਆਂਬ ਹੋਣ ਤਾਂ ਭੇਜੋ ਚਰਪਟ ਨੇ ਮੋੜਵਾ ਉੱਤਰ ਭੇਜਿਆ ਮੇਰੇ ਪਾਸ ਤਾਂ ਇੱਕੋ ਹੀ ਆਂਬ ਹੈ ਜੇ ਬੋਤੇ ਚਾਹਦੇ ਹਨ ਤਾਂ ਨਵਾਂ ਬਗੀਚਾ ਲਾ ਲਵੋ ਭਗਵਾਨ ਜੀ ਨੇ ਉੱਤਰ ਸੁਣ ਕੇ ਉਸ ਦਾ ਹੰਕਾਰ ਤੋੜਨ ਲਈ ਆਂਬ ਨੂੰ ਨਿਚੋੜ ਕੇ ਨਾਲ ਦੀ ਪਈ ਖਾਲੀ ਖੇਤੀ ਵਿੱਚ ਛਿੜਕਾਅ ਦਿੱਤਾ ਜਿਸ ਨਾਲ ਰਾਤੋਂ ਰਾਤ ਹੀ ਬਗੀਚੀ ਅੰਬਾਂ ਨਾਲ ਭਰਪੂਰ ਹੋ ਗਈ। ਜਦ ਦਿਨ ਝੜਿਆ ਤਾਂ ਲੋਕਾਂ ਵੇਖਿਆ ਕਿ ਬਗੀਚੀ ਕਿੱਥੋਂ ਆ ਗਈ ਤੇ ਸਾਰੇ ਅੰਬ ਬਿਲਕੁਲ ਪੱਕੇ ਹੋਏ ਸਨ। ਜਦ ਚਰਪਟਨਾਥ ਨੇ ਇਹ ਕੋਤਕ ਵੇਖਿਆ ਤਾਂ ਸ਼ਰਮ ਦਾ ਮਾਰਿਆ ਚੰਬੇ ਨੂੰ ਚਲਾ ਗਿਆ। ਚਰਪਟ ਦੇ ਜਾਨ ਮਗਰੋਂ ਉਸ ਦੀ ਬਗੀਚੀ ਸੁੱਕ ਗਈ ਪਰ ਬਾਬਾ ਜੀ ਨੇ ਆਪਣੇ ਬਗੀਚੇ ਬਾਰੇ ਇਹ ਵੀ ਫਰਮਾਇਆ ਕਿ ਇਸ ਦਾ ਫਲ ਵੰਡ ਕੇ ਛਕਿਆ ਕਰੋ ਨਹੀਂ ਤਾਂ ਸੁੱਕ ਜਾਵੇਗੀ ਭਗਵਾਨ ਜੀ ਨੇ ਇੱਥੇ ਇੱਕ 베ਰੀ ਦੀ ਦਾਤਨ ਗੱਡੀ ਸੀ ਅੱਜ ਉੱਥੇ 베ਰੀ ਦਾ ਭਾਰੇ ਬ੍ਰਿਕਸ਼ ਵੀ ਹੈ ਜਿੱਥੇ ਉਹ ਬੈਠਦੇ ਸਨ ਉੱਥੇ ਉਹ ਅਸਥਾਨ ਵੀ ਕਾਇਮ ਹੈ ਜੇਕਰ ਵੀਡੀਓ ਚੰਗੀ ਲੱਗੀ ਹੈ ਤਾਂ ਲਾਇਕ ਸ਼ੇਅਰ ਕਮੈਂਟ ਸਬਸਕ੍ਰਾਈਬ